ਬੰਦਾ ਕਿਹਦੇ ਤੇ ਭਰੋਸਾ ਕਰੇ ਤੇ ਕਿਹਦੇ ਤੇ ਨਾ ਭਰੋਸਾ ਕਰੇ? ਇੱਕ ਪਾਸੇ ਪੰਜਾਬ ਦੇ ਵਿੱਚ ਤਰਥੱਲੀ ਮਚ ਗਈ ਜਦੋਂ ਦੋ ਹਜ਼ਾਰ ਪੱਚੀ ਨਵੰਬਰ ਮਹੀਨੇ ਵਿੱਚ ਪਿੰਡ ਸੁੱਖਣਵਾਲਾ ਦੇ ਗੁਰਵਿੰਦਰ ਦਾ ਕਤਲ ਹੋਇਆ। ਪੰਜਾਬ ਪੁਲਿਸ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਗੁੱਥੀ ਸੁਲਝਾ ਲਈ ਗਈ ਕਿ ਪਤਨੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਗੁਰਵਿੰਦਰ ਦਾ ਕਤਲ ਕੀਤਾ। ਗੁਰਵਿੰਦਰ ਦੀ ਮੌਤ ਦਾ ਇਨਸਾਫ ਉਹਨਾਂ ਦੇ ਮਾਤਾ-ਪਿਤਾ ਵੱਲੋਂ, ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਅਤੇ ਸਾਰੇ ਪਿੰਡ ਸੁੱਖਣ ਵਾਲੇ ਲੋਕਾਂ ਵੱਲੋਂ ਮੰਗਿਆ ਜਾ ਰਿਹਾ ਹੈ ਕਿ ਐਟ ਲੀਸਟ ਫਾਂਸੀ ਦੀ ਸਜ਼ਾ ਰੁਪਿੰਦਰ ਕੌਰ ਨੂੰ ਹੋਣੀ ਚਾਹੀਦੀ ਹੈ। ਰੁਪਿੰਦਰ ਕੌਰ ਨੇ ਅਯਾਸ਼ੀ ਕੀਤੀ, ਆਸ਼ਕੀ ਕੀਤੀ, ਹੋਟਲਾਂ ਦੇ ਵਿੱਚ ਰਾਤਾਂ ਬਿਤਾਈਆਂ ਆਪਣੇ ਯਾਰ ਹਰਕਵਲਪ੍ਰੀਤ ਦੇ ਨਾਲ ਅਤੇ ਉਸ ਤੋਂ ਬਾਅਦ ਪਿਆਰ ਦੇ ਅਯਾਸ਼ ਪਿਆਰ ਜਾਂ ਅਯਾਸ਼ੀ ਦੇ ਵਿੱਚ ਅੰਨ੍ਹੀ ਹੋਈ ਰੁਪਿੰਦਰ ਕੌਰ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਗੁਰਵਿੰਦਰ ਨੂੰ ਮਾਰ ਦਿੱਤਾ। ਪੰਜਾਬ ਦੇ ਵਿੱਚ ਤਰਥੱਲੀ ਮਚ ਗਈ। ਦੁਨੀਆ ਭਰ ਦੇ ਪੰਜਾਬੀਆਂ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਤੇ ਕਿਹਾ ਕਿ ਰੁਪਿੰਦਰ ਕੌਰ ਪਾਪਣ ਨੂੰ ਐਟ ਲੀਸਟ ਸਜ਼ਾ ਮਿਲਣੀ ਚਾਹੀਦੀ ਹੈ। ਲੇਕਿਨ ਇਹ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ। ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਭਾਈ ਬੰਦਾ ਕਿਹਦੇ ਤੇ ਵਿਸ਼ਵਾਸ ਕਰੇ ਤੇ ਕਿਹਦੇ ਤੇ ਨਾ ਕਰੇ। ਇੱਧਰ ਤਾਂ ਪਤੀ ਨੇ ਪਤਨੀ ਨੇ, ਯਾਨੀ ਕਿ ਰੁਪਿੰਦਰ ਕੌਰ ਨੇ ਆਪਣੇ ਘਰ ਵਾਲੇ ਗੁਰਵਿੰਦਰ ਨੂੰ ਮਾਰ ਦਿੱਤਾ ਆਸ਼ਕ ਦੇ ਨਾਲ ਮਿਲ ਕੇ। ਇੱਕ ਹੋਰ ਵੱਡੀ ਘਟਨਾ ਸਾਹਮਣੇ ਸਾਹਮਣੇ ਆਈ ਹੈ, ਜਿੱਥੇ ਇੱਕ ਲੜਕੇ ਨੇ ਆਪਣੇ ਦੋਸਤ ਦੇ ਨਾਲ ਮਿਲ ਕੇ ਆਪਣੀ ਮਾਂ ਨੂੰ ਮਾਰ ਦਿੱਤਾ। ਮਾਂ ਨੂੰ ਮਾਰ ਕੇ ਉਹਦੇ ਟੋਟੇ ਕਰਕੇ ਲਾਸ਼ ਨੂੰ ਪਾਣੀ ਵਾਲੀ ਟੈਂਕੀ ਦੇ ਵਿੱਚ ਸੁੱਟ ਦਿੱਤਾ। ਤੇ ਦੇਖੋ ਮੁੰਡੇ ਦੀ ਚਾਲ। ਮੁੰਡਾ ਰਹਿੰਦਾ ਸੀ ਇੰਗਲੈਂਡ ਵਿੱਚ, ਸਟੱਡੀ ਬੇਸ ਤੇ ਉੱਥੇ ਗਿਆ ਹੋਇਆ ਸੀ। ਉੱਥੇ ਉਹ ਪੀਆਰ ਹੋਣ ਵਾਲਾ ਸੀ। ਪੀ ਹਾਂ ਪੀਆਰ ਹੋਣ ਤੋਂ ਪਹਿਲਾਂ ਉਹਨੇ ਕਿਹਾ ਕਿ ਮੈਂ ਆਪਦੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿਆਂ, ਇਹੀ ਬਿਹਤਰ ਹੈ। ਹਲਕੇ ਦੇ ਵਿੱਚ ਤਰਥੱਲੀ ਮਚ ਗਈ ਕਿ ਇੱਕ ਉਹ ਪੁੱਤਰ ਜਿਹਦੀ ਮਾਂ ਨੇ ਤੇ ਜਿਹਦੇ ਪਿਓ ਨੇ ਲੱਖਾਂ ਰੁਪਏ ਖਰਚੇ ਹੋਣ ਉਹਦੀ ਪੜ੍ਹਾਈ ਵਾਸਤੇ, ਉਸ ਨੂੰ ਇੰਗਲੈਂਡ ਦੀ ਧਰਤੀ ਤੇ ਭੇਜਿਆ ਹੋਵੇ, ਇੰਗਲੈਂਡ ਬਾਅਦ ਵਿੱਚ ਸਟੱਡੀ ਦੇ ਲਈ ਮੋਟਾ ਪੈਸਾ ਭੇਜਿਆ ਗਿਆ ਹੋਵੇ, ਤੇ ਉਸ ਦਾ ਪੁੱਤਰ ਆਖਰਕਾਰ ਆਪਣੀ ਮਾਂ ਦਾ ਦੁਸ਼ਮਣ ਕਿਉਂ ਬਣ ਗਿਆ? ਕਿਉਂ ਰਾਤੋਂ ਰਾਤ ਆਇਆ ਅਤੇ ਰਾਤੋਂ ਰਾਤ ਹੀ ਉਸ ਨੇ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਆਪਣੇ ਸਾਥੀ ਦੇ ਨਾਲ ਮਿਲ ਕੇ? ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਯਮੁਨਾ ਨਗਰ ਵਿੱਚ ਸਰਪੰਚ ਦੀ ਪਤਨੀ ਬਲਜਿੰਦਰ ਕੌਰ ਦੇ ਕਤਲ ਦਾ ਭੇਤ ਪੁਲਿਸ ਜਾਂਚ ਰਾਹੀਂ ਸੁਲਝ ਗਿਆ।
ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਇਹ ਕਤਲ ਕਿਸੇ ਬਾਹਰੀ ਵਿਅਕਤੀ ਨੇ ਨਹੀਂ, ਸਗੋਂ ਔਰਤ ਦੇ ਆਪਣੇ ਪੁੱਤਰ ਗੋਮਤ ਰਾਠੀ ਵੱਲੋਂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਬਲਜਿੰਦਰ ਕੌਰ ਦਾ ਕਤਲ ਜਿਹੜਾ ਹੈ ਉਸ ਦੇ ਪੁੱਤਰ ਗੋਮਤ ਰਾਠੀ ਵੱਲੋਂ ਅਤੇ ਉਸ ਦੇ ਦੋਸਤ ਪੰਕ ਦੋਸਤ ਪੰਕਜ ਨੇ ਕੀਤਾ ਸੀ। ਮਾਂ ਤੇ ਪੁੱਤਰ ਵਿਚਕਾਰ ਲੰਮੇ ਸਮੇਂ ਤੋਂ ਚੱਲ ਰਹੇ ਤਣਾਅ ਅਤੇ ਟਕਰਾਅ ਨੇ ਇਸ ਪਵਿੱਤਰ ਰਿਸ਼ਤੇ ਨੂੰ ਇੱਕ ਘਿਨਾਉਣੇ ਅਪਰਾਧ ਵਿੱਚ ਬਦਲ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਮਾਂ ਵੱਲੋਂ ਹਮੇਸ਼ਾ ਹੀ ਨੁਕਤਾਚੀਨੀ ਨੁਕਤਾਚੀਨੀ ਕੀਤੀ ਜਾਂਦੀ ਸੀ ਪੁੱਤਰ ਦੇ ਨਾਲ ਅਤੇ ਪੁੱਤਰ ਵੀ ਜਿਹੜਾ ਹੈ ਆਪਣੀ ਮਾਂ ਦੀ ਦਖਲ ਅੰਦਾਜ਼ੀ ਨੂੰ ਬਰਦਾਸ਼ਤ ਨਹੀਂ ਕਰਦਾ ਸੀ। ਰਾਤੋਂ ਰਾਤ ਉਹ ਇੰਗਲੈਂਡ ਤੋਂ ਆਉਂਦਾ ਹੈ, ਨਾ ਤਾਂ ਉਸਦੇ ਪਿਓ ਨੂੰ ਪਤਾ ਹੈ, ਨਾ ਉਹਦੇ ਰਿਸ਼ਤੇਦਾਰਾਂ ਨੂੰ ਪਤਾ ਹੈ, ਸਿਰਫ ਉਹਦਾ ਇੱਕ ਦੋਸਤ ਹੈ ਪੰਕਜ, ਜਿਹਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪੁਲਿਸ ਅਨੁਸਾਰ ਗੋਮਤ ਰਾਠੀ ਅਠਾਰਾਂ ਦਸੰਬਰ ਨੂੰ ਇੰਗਲੈਂਡ ਤੋਂ ਗੁਪਤ ਰੂਪ ਵਿੱਚ ਭਾਰਤ ਵਾਪਸ ਆਇਆ। ਸਿਰਫ ਉਸ ਦੇ ਕਰੀਬੀ ਦੋਸਤ ਪੰਕਜ ਨੂੰ ਹੀ ਉਸ ਦੀ ਵਾਪਸੀ ਬਾਰੇ ਪਤਾ ਸੀ। ਦੋਹਾਂ ਨੇ ਆਪਣੇ ਪਰਿਵਾਰ ਅਤੇ ਪਿੰਡ ਵਾਸੀਆਂ ਤੋਂ ਇਹ ਗੁਪਤ ਰੱਖਿਆ। ਸੀ ਆਈ ਏ ਟੂ ਦੇ ਇੰਚਾਰਜ ਕੇਸ਼ ਕੁਮਾਰ ਅਤੇ ਮੁਤਾਬਕ ਗੋਮਤ ਲੰਮੇ ਸਮੇਂ ਤੋਂ ਆਪਣੀ ਮਾਂ ਦੀਆਂ ਪਾਬੰਦੀਆਂ ਤੋਂ ਪਰੇਸ਼ਾਨ ਸੀ। ਹੌਲੀ-ਹੌਲੀ ਉਸ ਦੇ ਦਿਲ ਵਿੱਚ ਮਾਂ ਲਈ ਨਫ਼ਰਤ ਪੈਦਾ ਹੋ ਗਈ, ਯਾਨੀ ਕਿ ਉਹਦੀ ਮਾਂ ਜਿਹੜੀ ਸੀ ਉਹ ਹਰ ਕੰਮ ਤੇ ਪਾਬੰਦੀਆਂ ਲਗਾਉਂਦੀ ਸੀ, ਰੋਕ ਨੋਕ ਟੋਕ ਕੀਤੀ ਜਾਂਦੀ ਸੀ, ਨੁਕਤਾਚੀਨੀ ਕੀਤੀ ਜਾਂਦੀ ਸੀ ਆਪਣੇ ਪੁੱਤਰ ਦੇ ਨਾਲ ਕਿ ਆਹ ਕਰਨਾ ਹੈ, ਆਹ ਨਹੀਂ ਕਰਨਾ। ਹਾਲਾਂਕਿ ਉਹ ਇੰਗਲੈਂਡ ਵਿੱਚ ਸੀ, ਇੰਗਲੈਂਡ ਦੇ ਵਿੱਚ ਉਹ ਸਟੱਡੀ ਕਰ ਰਿਹਾ ਸੀ। ਇਸ ਨੁਕਤਾਚੀਨੀ ਤੋਂ, ਇਸ ਟੋਕਾ ਟਕਾਈ ਤੋਂ ਨਾ ਖੁਸ਼ ਸੀ ਉਸ ਦਾ ਬਲਜਿੰਦਰ ਕੌਰ ਦਾ ਲੜਕਾ। ਰਾਤੋਂ ਰਾਤ ਆਉਂਦਾ ਹੈ ਅਤੇ ਉਹ ਇਸ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ। ਦੱਸਿਆ ਜਾ ਰਿਹਾ ਹੈ ਇਸ ਸਮੇਂ ਦੌਰਾਨ ਉਸ ਨੇ ਕੁੜੀ ਨਾਲ ਪਿਆਰ ਹੋ ਗਿਆ, ਪਰ ਉਸ ਦੀ ਮਾਂ ਨੂੰ ਬੁਰੀ ਮਾਂ ਨੇ ਬੁਰੀ ਤਰ੍ਹਾਂ ਝਿੜਕਿਆ, ਕਿਉਂਕਿ ਕੁੜੀ ਇੱਕ ਵੱਖਰੀ ਜਾਤੀ ਨਾਲ ਸੰਬੰਧਿਤ ਸੀ। ਇਸ ਘਟਨਾ ਤੇ ਗੋਮਤ ਦੇ ਗੁੱਸੇ ਨੂੰ ਹੋਰ ਭੜਕਾ ਦਿੱਤਾ ਅਤੇ ਉਸ ਨੇ ਬਦਲਾ ਲੈਣਾ ਬਦਲਾ ਲੈਣ ਦਾ ਫੈਸਲਾ ਕੀਤਾ। ਪਰਿਵਾਰ ਨੇ ਸਥਿਤੀ ਨੂੰ ਕਾਬੂ ਦੀ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਸ ਨੂੰ ਸਟੱਡੀ ਵੀਜ਼ੇ ਤੇ ਇੰਗਲੈਂਡ ਭੇਜ ਦਿੱਤਾ, ਪਰ ਉੱਥੇ ਵੀ ਉਸ ਦਾ ਦਿਲ ਬਦਲੇ ਦੀ ਅੱਗ ਨਾਲ ਸੜ ਰਿਹਾ ਸੀ। ਪੁਲਿਸ ਨੇ ਦੱਸਿਆ ਕਿ ਗੋਮਤ ਚੌਵੀ ਦਸੰਬਰ ਦੀ ਰਾਤ ਨੂੰ ਪਿੰਡ ਵਿੱਚ ਪਹੁੰਚਿਆ ਅਤੇ ਸਹੀ ਮੌਕੇ ਤੇ ਉਡੀਕ ਵਿੱਚ ਪਸ਼ੂਆਂ ਦੇ ਵਾੜੇ ਵਿੱਚ ਲੁਕ ਗਿਆ। ਉਸੇ ਰਾਤ ਦੇਰ ਰਾਤ ਉਸਨੇ ਆਪਣੀ ਮਾਂ ਤੇ ਹਮਲਾ ਕੀਤਾ। ਪਹਿਲਾਂ ਉਸ ਨੂੰ ਜ਼ਖਮੀ ਕੀਤਾ, ਫਿਰ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਕਤਲ ਤੋਂ ਬਾਅਦ ਉਸਨੇ ਲਾਸ਼ ਨੂੰ ਇੱਕ ਹਾਦਸੇ ਵਰਗਾ ਦਿਖਾਉਣ ਲਈ ਪਾਣੀ ਦੀ ਟੈਂਕੀ ਵਿੱਚ ਸੁੱਟ ਦਿੱਤਾ। ਕਤਲ ਤੋਂ ਬਾਅਦ ਦੋਸ਼ੀ ਨੇ ਲਾਸ਼ ਨੂੰ ਪਾਣੀ ਦੀ ਟੈਂਕੀ ਵਿੱਚ ਸੁੱਟ ਦਿੱਤਾ, ਜੋ ਹਾਦਸਾ ਸ਼ੱਕੀ ਜਾਂ ਗਹਿਰਾ ਦਿਖਾਇਆ ਜਾ ਸਕੇ। ਘਟਨਾ ਤੋਂ ਬਾਅਦ ਦੋਸ਼ੀ ਮੌਕੇ ਤੋਂ ਭੱਜ ਗਿਆ। ਜਾਂਚ ਦੇ ਆਧਾਰ ਤੇ ਅਪਰਾਧ ਸ਼ਾਖਾ ਦੋ ਯਮੁਨਾ ਨਗਰ ਦੀ ਟੀਮ ਨੇ ਗੋਮਤ ਰਾਠੀ ਅਤੇ ਉਸਦੇ ਦੋਸਤ ਪੰਕਜ ਨੂੰ ਗ੍ਰਿਫਤਾਰ ਕੀਤਾ ਅਤੇ ਦੋਵਾਂ ਨੂੰ ਅਦਾਲਤ ਵਿੱਚ ਭੇਜ ਦਿੱਤਾ ਗਿਆ ਹੈ, ਜਿੱਥੇ ਉਹਨਾਂ ਨੂੰ ਚਾਰ ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ। ਡੀਐਸਪੀ ਸ਼ੀਸ਼ ਚੌਧਰੀ ਨੇ ਦੱਸਿਆ ਕਿ ਰਿਮਾਂਡ ਦੀ ਮਿਆਦ ਹੋਰ ਵੀ ਵੱਧ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਰੀਆਂ ਚੀਜ਼ਾਂ ਨੂੰ ਅੰਜਾਮ ਦੇ ਦਿੱਤਾ ਗਿਆ ਉਸ ਦੇ ਲੜਕੇ ਗੋਮਤ ਰਾਠੀ ਵੱਲੋਂ, ਖਾਸ ਕਰਕੇ ਇੱਕ ਲੜਕੀ ਨੂੰ ਲੈ ਕੇ।
ਉਹ ਹੋਰ ਕਿਸੇ ਜਾਤੀ ਦੀ ਸੀ। ਇੰਟਰ ਕਾਸਟ ਦੇ ਵਿੱਚ ਮੈਰਿਜ ਜਿਹੜੀ ਹੈ ਉਸ ਦੀ ਮਾਂ ਵੱਲੋਂ ਨਹੀਂ ਕਰਵਾਉਣ ਦਿੱਤੀ ਗਈ। ਉਸ ਨੇ ਕਿਹਾ ਕਿ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੀ। ਥੱਕ ਹਾਰ ਕੇ ਮਾਤਾ ਪਿਤਾ ਨੇ, ਦੱਸਿਆ ਜਾ ਰਿਹਾ ਹੈ ਕਿ ਬਲਜਿੰਦਰ ਕੌਰ ਜਿਹੜੀ ਹੈ ਉਹਦਾ ਪਤੀ ਮੌਜੂਦਾ ਸਰਪੰਚ ਹੈ ਯਮੁਨਾ ਨਗਰ ਦਾ, ਅਤੇ ਉਹਨਾਂ ਵੱਲੋਂ ਪੈਸਾ ਖਰਚ ਕੇ ਮੁੰਡੇ ਨੂੰ ਇੰਗਲੈਂਡ ਭੇਜਿਆ ਗਿਆ। ਜਦੋਂ ਗੋਮਤ ਰਾਠੀ ਨੂੰ ਇੰਗਲੈਂਡ ਭੇਜਿਆ ਗਿਆ, ਲੇਕਿਨ ਉਸ ਦੇ ਦਿਲ ਦੇ ਵਿੱਚ ਹਾਲੇ ਵੀ ਖੁੰਦਕ ਸੀ, ਖੁੰਦਕ ਸੀ, ਰੰਜਿਸ਼ ਸੀ ਕਿ ਮੈਂ ਆਪਣੀ ਮਾਂ ਦੇ ਕੋਲੋਂ ਬਦਲਾ ਲਵਾਂਗਾ। ਰਾਤੋਂ ਰਾਤ ਇੰਗਲੈਂਡ ਆਇਆ, ਆਪਣੇ ਘਰ ਨਾ ਆਪਣੀ ਮਾਂ ਨੂੰ ਦੱਸਿਆ, ਨਾ ਆਪਣੇ ਪਿਓ ਨੂੰ ਦੱਸਿਆ, ਨਾ ਆਪਣੇ ਕਿਸੇ ਰਿਸ਼ਤੇਦਾਰ ਨੂੰ ਦੱਸਿਆ। ਰਾਤੋਂ ਰਾਤ ਜ਼ਖਮੀ ਕਰਕੇ, ਗਲਾ ਘੁੱਟ ਕੇ, ਟੋਟੇ ਕਰਕੇ ਫਿਰ ਉਹਦਾ ਜਿਹੜਾ ਉਸ ਨੂੰ ਸੁੱਟ ਦਿੱਤਾ ਗਿਆ ਪਾਣੀ ਵਾਲੀ ਟੈਂਕੀ ਦੇ ਵਿੱਚ। ਪੁਲਿਸ ਨੇ ਰਿਮਾਂਡ ਤੇ ਲੈ ਲਿਆ ਲੈ ਲਿਆ ਹੈ ਗੋਮਤ ਰਾਠੀ ਅਤੇ ਉਸ ਦੇ ਦੋਸਤ ਪੰਕਜ ਕੁਮਾਰ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਕਹਿ ਰਹੀ ਕਿ ਹੋਰ ਵੀ ਗੱਡੇ ਵੱਡੇ ਖੁਲਾਸੇ ਹੋਣਗੇ, ਯਾਨੀ ਕਿ ਮਾਂ ਤੇ ਪੁੱਤ ਦਾ ਰਿਸ਼ਤਾ ਇੱਕ ਵਾਰ ਫਿਰ ਤਾਰ-ਤਾਰ ਹੋਇਆ ਹੈ। ਬੰਦਾ ਕਿਸ ਤੇ ਵਿਸ਼ਵਾਸ ਕਰੇ, ਕਿਸ ਤੇ ਵਿਸ਼ਵਾਸ ਨਾ ਕਰੇ। ਧੰਨਵਾਦ।